Bhagwant Singh ਬਹੁਤ ਮਾਣ ਸੀ ਇੱਕ ਦੋਸਤ ਹੋਣ ਦੇ ਨਾਤੇ, ਇੱਕ ਮੈਂ ਤੇ ਤੋਂ ਵੱਡਾ, ਮੈਂ ਬਾਈ ਗੋਡ ਮੈਨੂੰ ਆਏ ਸੀਗਾ ਕਿ ਤੂੰ ਪੰਜਾਬ ਦਾ ਰੰਗ ਬਦਲੇਗਾ, ਚਾਹੇ ਮੈਂ ਕਿਸੇ ਵੀ ਪਾਰਟੀ 'ਚ ਰਹਾ, ਪਰ ਕੱਖ ਨਹੀਂ ਕੀਤਾ, ਓਏ ਡੋਬਤਾ ਪੰਜਾਬ। ਬਿਲਕੁਲ ਆਉਣਾ ਚਾਹੀਦਾ ਸੀ, ਜੇ ਸੀਐਮ ਹੈ ਤਾਂ ਆਉਣਾ ਚਾਹੀਦਾ ਸੀ, ਠੀਕ ਹੈ ਨਾ? ਜੇ ਮਹਿੰਦਰ ਮਾਸਟਰ ਦਾ ਮੁੰਡਾ ਤਾਂ ਆਉਣਾ ਚਾਹੀਦਾ ਸੀ, ਪਰ ਸੌਰੀ, ਯੂ ਟਰਨ ਨਹੀਂ ਆ ਉਹਦਾ। ਚੰਨੀ ਦੇ ਕਹਿਣ ਵਾਂਗੂ ਵੀ ਇੱਕੋ ਹੀ ਪੂਰਾ ਹੋਇਆ ਵੀ ਮੇਰੀ ਵਾਈਫ ਪ੍ਰੈਗਨੈਂਟ ਆ, ਤੇ ਉਹ ਉਹੀ ਇੱਕ ਵਾਅਦਾ ਜਿਹਾ ਪੂਰਾ ਹੋਇਆ ਨਾ, ਐਲਾਨ ਪੂਰਾ ਹੋਇਆ, ਹੋਰ ਤਾਂ ਕੱਖ ਨਹੀਂ ਹੋਇਆ। ਨਖਿੱਧ ਸਰਕਾਰ ਹੈ, ਨਖਿੱਧ ਉਹਦੇ ਲੀਡਰ ਨੇ। ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਖੜ ਕੇ ਵੋਟ ਦੇਣਗੇ ਔਰ
ਸੱਦਾ ਦਿੱਤਾ ਗਿਆ ਸੀ, ਕੀ ਲੱਗਦਾ ਸੀਐਮ ਸਾਹਿਬ ਆਣਾ ਚਾਹੀਦਾ ਸੀ?
ਬਿਲਕੁਲ ਆਉਣਾ ਚਾਹੀਦਾ ਸੀ, ਜੇ ਸੀਐਮ ਹੈ ਤਾਂ ਆਉਣਾ ਚਾਹੀਦਾ ਸੀ, ਠੀਕ ਹੈ ਨਾ? ਜੇ ਮਹਿੰਦਰ ਮਾਸਟਰ ਦਾ ਮੁੰਡਾ ਤਾਂ ਆਉਣਾ ਚਾਹੀਦਾ ਸੀ, ਜੇ ਭਗਵੰਤ ਮਾਨ ਹੈ ਤਾਂ ਆਉਣਾ ਚਾਹੀਦਾ ਸੀ, ਜੇ ਉਹ ਬੜਕਾ ਮਾਰਦਾ ਤਾਂ ਆਉਣਾ ਚਾਹੀਦਾ ਸੀ, ਪਰ ਸੌਰੀ, ਯੂ ਟਰਨ ਨਹੀਂ ਆ ਉਹਦਾ ਹਰੇਕ ਪਾਸਿਓਂ।
ਕਾਰਵਾਈ ਹੋਊਗੀ ਜਿਨ੍ਹਾਂ ਦੇ ਨਾਮ ਵਿੱਚ ਸ਼ਾਮਲ ਹੈ?
ਹੋਣੀ ਚਾਹੀਦੀ ਹੈ, ਹੋਊਗੀ ਇਹ ਤਾਂ ਭਗਵੰਤ ਮਾਨ ਸਾਹਿਬ ਨੂੰ ਪਤਾ, ਪਰ ਹੋਣੀ ਚਾਹੀਦੀ ਹੈ। ਕਸੂਰਵਾਰ ਨੂੰ ਕਸੂਰਵਾਰ ਠਹਿਰਾ ਕੇ ਉਹਨੂੰ ਬਣਦੀ ਸਜ਼ਾ ਮਿਲਣੀ ਚਾਹੀਦੀ ਹੈ। ਹੁਣ ਅੱਜ ਤੱਕ ਹੋਇਆ ਨਹੀਂ। ਉਹ ਚੰਨੀ ਦੇ ਕਹਿਣ ਵਾਂਗੂ ਵੀ ਇੱਕੋ ਹੀ ਪੂਰਾ ਹੋਇਆ ਵੀ ਮੇਰੀ ਵਾਈਫ ਪ੍ਰੈਗਨੈਂਟ ਆ, ਤੇ ਉਹ ਉਹੀ ਇੱਕ ਵਾਅਦਾ ਜਿਹਾ ਪੂਰਾ ਹੋਇਆ ਨਾ, ਐਲਾਨ ਪੂਰਾ ਹੋਇਆ, ਹੋਰ ਤਾਂ ਕੱਖ ਨਹੀਂ ਹੋਇਆ, ਕੋਈ ਨਹੀਂ ਹੋਇਆ।
ਧਾਲੀਵਾਲ ਸਾਹਿਬ, ਧਾਲੀਵਾਲ ਸਾਹਿਬ, ਅ, ਪਰਿਵਾਰ ਦੇ ਨਾਲ ਖੜ ਕੇ ਜਿਹੜਾ ਹੈਗਾ ਸਟੇਜ ਦੇ ਉੱਤੇ ਰੋਣਾ, ਇਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਯਾਰ, ਜਦੋਂ ਬੰਦੇ ਨੂੰ ਥ੍ਰੈਟ ਆਉਂਦੀ ਆ, ਕੀ ਨਹੀਂ ਕਰੂਗਾ ਬੰਦਾ? ਪਰੇਸ਼ਾਨੀ ਦਾ ਇੱਕ ਆਲਮ ਹੁੰਦਾ ਨਾ, ਪਰੇਸ਼ਾਨੀ ਚ ਬੰਦਾ ਕਰਦਾ ਸਭ ਕੁਝ ਕਰਦਾ, ਠੀਕ ਹੈ ਨਾ? ਦੁਖੀ ਮਨ ਤਾਂ ਦੁਖੀ ਹੁੰਦਾ ਨਾ।
ਧਾਲੀਵਾਲ ਸਾਹਿਬ, ਇੱਕ ਸਵਾਲ ਹੈ, ਇੱਕ ਸਵਾਲ ਹੈ ਕਿ ਸਮਾਜ ਵਿੱਚ ਇਹੋ ਜਿਹੀ ਤਸਵੀਰ ਰਾਜਨੀਤੀ ਤੋਂ ਬਾਹਰ ਆ ਕੇ ਆਣੀ, ਕਿਉਂਕਿ ਇਹ ਹੁਣ ਜਲੰਧਰ ਵੈਸਟ ਦੀਆਂ ਚੋਣਾਂ ਨਹੀਂ ਰਹੀਆਂ, ਪਰਿਵਾਰ ਪੂਰਾ ਆਇਆ, ਇੱਕ ਉਮੀਦਵਾਰ ਹੈ, ਸਾਬਕਾ ਐਮਐਲਏ ਹੈ, ਅੱਖਾਂ ਦੇ ਵਿੱਚ ਹੰਝੂ, ਕੀ ਮਾਇਨੇ ਨਿਕਲਦੇ ਨੇ, ਸੁਨੇਹਾ ਕੀ ਜਾਂਦਾ ਹੈ?
ਤੁਸੀਂ ਸੁਨੇਹਾ ਇਹ ਜਾਂਦਾ ਵੀ ਨਖਿੱਧ ਸਰਕਾਰ ਹੈ, ਨਖਿੱਧ ਉਹਦੇ ਲੀਡਰ ਨੇ।
ਹਾਂ,
ਇੱਕ ਥਾਂ ਦੇ ਉੱਤੇ ਮੌਕੇ ਦੇ ਐਮਐਲਏ, ਚੇਅਰਮੈਨ ਸਾਹਿਬ ਬੈਠੇ ਨੇ, ਲੋਕਾਂ ਨੂੰ ਸ਼ਰੇਆਮ ਧਮਕੀਆਂ ਦੇ ਕੇ ਉਹਨਾਂ ਦੇ ਗਲਾਂ 'ਚ ਪਰਨੇ ਪਾ ਕੇ ਐ ਵੋਟਾਂ ਨਹੀਂ ਪੈਣੀਆਂ, ਐ ਵੋਟਾਂ ਨਹੀਂ ਪੈਣਾ।
ਪਰਿਵਾਰ ਇੱਕ ਰੋ ਰਿਹਾ, ਇੱਕ
ਪਰਿਵਾਰ ਰੋ ਰਿਹਾ, ਸੱਚਾ ਰੋ ਰਿਹਾ ਜੀ, ਉਹਨੂੰ ਪਾਕਿਸਤਾਨ ਤੱਕ ਤੋਂ ਧਮਕੀਆਂ ਆ ਰਹੀਆਂ।
ਆਉਣ ਵਾਲੇ ਸਮੇਂ ਦਾ ਡਰ ਲੱਗ ਰਿਹਾ ਜਾਂ ਭਵਿੱਖ ਦਿਖ ਰਿਹਾ ਆਪਣਾ?
ਉਹਨਾਂ ਨੂੰ ਭਵਿੱਖ ਆਪਦਾ ਢਹਿੰਦਾ ਦਿਖ ਰਿਹਾ।
ਹਾਂ,
ਇੱਕ ਬਦਲਾਅ ਦੇ ਨਾਂ ਦੇ ਉੱਤੇ ਲੋਕਾਂ ਨੇ ਵਿਸ਼ਵਾਸ ਵੱਡਾ ਕਰ ਲਿਆ, ਪਰ ਲੋਕ ਵੀ ਰੋ ਰਹੇ ਨੇ ਤੇ ਇਹ ਪਰਿਵਾਰ ਵੀ ਰੋ ਰਿਹਾ, ਐਂਡ ਉਹਨਾਂ ਦਾ ਡਰ ਹੀ ਅੰਦਰੋਂ ਖਾ ਰਿਹਾ। ਬਾਈ ਜੀ, ਉਹਨਾਂ ਦੇ ਕਿਲੇ ਟੁੱਟ ਚੁੱਕੇ ਨੇ, ਕੱਖ ਕੰਮ ਨਹੀਂ ਹੁੰਦਾ, ਕੋਈ ਤਰੱਕੀ ਨਹੀਂ ਹੋਈ। ਬਦਲਾਅ ਦੀਆਂ ਛੋਟੀਆਂ-ਛੋਟੀਆਂ ਗੱਲਾਂ।
ਮੁੱਖ ਮੰਤਰੀ ਨੂੰ ਸੁਨੇਹਾ ਕੀ ਦੇ ਰਿਹਾ ਅੱਜ ਹੌਬੀ ਧਾਲੀਵਾਲ?
ਮੁੱਖ ਮੰਤਰੀ ਨੂੰ ਹੌਬੀ ਧਾਲੀਵਾਲ ਸੁਨੇਹਾ ਦਿੰਦਾ ਵੀ ਭਗਵੰਤ ਸਿੰਘ ਬਹੁਤ ਮਾਣ ਸੀ ਇੱਕ ਦੋਸਤ ਹੋਣ ਦੇ ਨਾਤੇ, ਇੱਕ ਮੈਂ ਤੇ ਤੋਂ ਵੱਡਾ, ਮੈਂ ਬਾਈ ਗੋਡ ਮੈਨੂੰ ਆਏ ਸੀਗਾ ਕਿ ਤੂੰ ਪੰਜਾਬ ਦਾ ਰੰਗ ਬਦਲੇਗਾ, ਚਾਹੇ ਮੈਂ ਕਿਸੇ ਵੀ ਪਾਰਟੀ 'ਚ ਰਹਾ, ਪਰ ਕੱਖ ਨਹੀਂ ਕੀਤਾ, ਓਏ ਡੋਬਤਾ ਪੰਜਾਬ, ਪੰਜਾਬ ਡੋਬਤਾ।
ਧਾਲੀਵਾਲ ਸਾਹਿਬ, ਕੀ ਅ, ਡਰ ਲ-
ਭਵਿੱਖ ਕੀ ਦੇਖਦੇ ਪਿਆ ਪੰਜਾਬ ਦਾ ਭਗਵੰਤ ਮਾਨ ਦੇ ਨੇਤਰਤਵ ਵਿੱਚ?
ਭਗਵੰਤ ਮਾਨ ਤੋਂ ਬਿਨਾਂ ਜੋ ਮਰਜ਼ੀ ਕਰ ਲੋ ਯਾਰ, ਇਹਨੂੰ ਭਜਾਓ ਯਾਰ ਇੱਥੋਂ, ਇਹਨੂੰ ਇਹ ਤੋਂ ਖਹਿੜਾ ਛਡਾਓ।
ਧਾਲੀਵਾਲ ਸਾਹਿਬ, ਇਹ ਸੀਐਮ ਦਾ ਡਰ ਹੀ ਹੈ ਕਿ ਜਿਸ ਕਾਰਨ ਉਹ ਇਸ ਜਗ੍ਹਾ ਦੇ ਉੱਤੇ ਨਹੀਂ ਆਏ ਅੱਜ?
ਮਿਹਰਬਾਨੀ, ਮਿਹਰਬਾਨੀ ਜੀ।
ਡਰ ਹੀ ਹੈ, ਹੋਰ ਕੀ ਹੈ, ਸ਼ਰੇਆਮ ਡਰ ਹੈ।
Subscribe to One India channel and never miss an update.